ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਦੋ ਵੱਖ-ਵੱਖ ਕੇਸਾਂ ਦੇ ਵਿੱਚ ਨਸ਼ੇ ਦੀ ਜੋ ਸਮੱਗਰੀ ਹੈ, ਉਹਦੀ ਜਿਹੜੀ ਰਿਕਵਰੀ ਹੋਈ ਹੈ, ਪਲੱਸ ਜੋ ਅਕਿਊਜ਼ਡ ਫੜੇ ਨੇ, ਉਹਨਾਂ ਦੀ ਬਰੀਫਿੰਗ ਲਈ ਇੱਥੇ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਪਹਿਲਾ ਕੇਸ ਜਿਹੜਾ ਹੈ ਅਜਨਾਲੇ ਥਾਣੇ ਦਾ ਹੈ, ਜਿੱਥੇ ਅਜਨਾਲਾ ਥਾਣਾ ਪੁਲਿਸ ਵੱਲੋਂ ਇੱਕ ਦੋਸ਼ੀ ਨੂੰ ਕਾਬੂ ਕੀਤਾ, ਦੋ ਦੋਸ਼ੀ ਸੀ, ਜਿਨ੍ਹਾਂ ਵਿੱਚੋਂ ਇੱਕ ਦੋਸ਼ੀ ਨੂੰ ਕਾਬੂ ਕੀਤਾ ਗਿਆ ਹੈ। ਇਹ ਦੋਨੋਂ ਦੋਸ਼ੀ ਜੋ ਹੈ ਇੱਕ ਮੋਟਰਸਾਈਕਲ ਤੇ ਇੱਕ ਪਿੱਠੂ ਬੈਗ ਸਮੇਤ ਜਾ ਰਹੇ ਸੀ, ਜਦੋਂ ਪੁਲਿਸ ਪਾਰਟੀ ਵੱਲੋਂ ਸ਼ੱਕ ਦੀ ਬਿਨਾਅ ਤੇ ਇਹਨਾਂ ਨੂੰ ਰੋਕਣ ਲਈ ਇਸ਼ਾਰਾ ਕੀਤਾ ਗਿਆ ਤੇ ਇਹਨਾਂ ਨੇ ਮੋਟਰਸਾਈਕਲ ਭਜਾਇਆ। ਉਸ ਤੋਂ ਬਾਅਦ ਇਹਨਾਂ ਨੂੰ ਚੇਜ਼ ਕਰਕੇ ਪ੍ਰੋਪਰ ਰੋਕਿਆ ਗਿਆ ਤੇ ਇਹਨਾਂ ਤੋਂ ਜਿਹੜੀ ਹੈ ਇਹ ਰਿਕਵਰੀ ਜਿਹੜੀ ਹੈ ਨਾਕੇ ਤੇ ਹੋਈ ਹੈ। ਇਸ ਦੇ ਵਿੱਚ ਜੋ ਇਹ ਦੋ ਵਿਅਕਤੀ ਸੀ, ਹਰਮਨ ਸਿੰਘ ਪੁੱਤਰ ਦਲਬੀਰ ਸਿੰਘ ਵਾਸੀ ਬਾਬਾ ਬਕਾਲਾ ਤੇ ਇਸ ਦੇ ਨਾਲ ਜਿਹੜਾ ਇਸ ਦਾ ਜਿਹੜਾ ਸਾਥੀ ਸੀ ਸ਼ਮਸ਼ੇਰ ਸਿੰਘ ਉਰਫ ਸ਼ੇਰਾ ਪੁੱਤਰ ਕੁਲਵਿੰਦਰ ਸਿੰਘ, ਇਹ ਦੋ ਵਿਅਕਤੀ ਸਪਲੈਂਡਰ ਮੋਟਰਸਾਈਕਲ ਤੇ ਸਨ। ਪਿੱਠੂ ਬੈਗ ਦੇ ਵਿੱਚ ਜੋ ਨਸ਼ੇ ਦੀ ਖੇਪ ਸੀ ਉਹ ਬਰਾਮਦ ਹੋਈ ਹੈ। ਜੋ ਇਹ ਨਸ਼ੇ ਦੀ ਖੇਪ ਹੈ, ਇਹ ਕਰੀਬਨ 2 ਕਿਲੋ ਤੇ 16 ਗ੍ਰਾਮ ਸਮੇਤ ਜਿਹੜਾ ਹੈ ਪੈਕਿੰਗ ਮਟੀਰੀਅਲ ਜੋ ਕਿ 150 ਗ੍ਰਾਮ ਦੇ ਕਰੀਬਨ ਸੀ, ਉਹਦੀ ਰਿਕਵਰੀ ਹੋਈ ਹੈ। ਇਸ ਤੋਂ ਇਲਾਵਾ 1,40,000 ਦੇ ਕਰੀਬਨ ਜਿਹੜੀ ਹੈ ਡਰੱਗ ਮਨੀ, ਉਹ ਵੀ ਇਹਨਾਂ ਤੋਂ ਬਰਾਮਦ ਹੋਈ ਹੈ। ਸੋ ਇਸ ਤਰੀਕੇ ਨਾਲ ਇਸ ਕੇਸ ਦੇ ਵਿੱਚ ਥਾਣਾ ਅਜਨਾਲਾ ਵੱਲੋਂ 2 ਕਿਲੋ 16 ਗ੍ਰਾਮ ਹੈਰੋਇਨ ਦੀ ਰਿਕਵਰੀ, ਮੋਟਰਸਾਈਕਲ ਦੀ ਰਿਕਵਰੀ ਤੇ ਨਾਲ ਹੀ ਡਰੱਗ ਮਨੀ 1,40,000 ਦੇ ਕਰੀਬ ਉਹਦੀ ਰਿਕਵਰੀ ਹੋਈ ਹੈ। ਜੋ ਇਸ ਦਾ ਸਾਥੀ ਸ਼ਮਸ਼ੇਰ ਸਿੰਘ ਸੀ, ਜੋ ਭੱਜਣ 'ਚ ਕਾਮਯਾਬ ਰਿਹਾ, ਸਾਡੀ ਪੁਲਿਸ ਪਾਰਟੀ ਲੱਗੀ ਹੋਈ ਹੈ, ਜਲਦੀ ਉਹਨੂੰ ਵੀ ਕਾਬੂ ਕਰ ਲਿਆ ਜਾਏਗਾ। ਇਸ ਤੋਂ ਇਲਾਵਾ ਦੂਜੇ ਕੇਸ ਦੇ ਵਿੱਚ ਥਾਣਾ ਮਹਿਤਾ ਵੱਲੋਂ 1 ਕਿਲੋ ਕਰੀਬਨ 600 ਗ੍ਰਾਮ ਦੇ ਕਰੀਬਨ ਜਿਹੜੀ ਹੈ ਓਪੀਅਮ ਅਫੀਮ ਦੀ ਰਿਕਵਰੀ ਹੋਈ ਹੈ। ਇਹਨਾਂ ਨੇ ਬੜੇ ਹੀ ਪ੍ਰੋਫੈਸ਼ਨਲ ਢੰਗ ਦੇ ਨਾਲ ਜਿਹੜਾ ਹੈ ਇਸ ਜਿਹੜਾ ਹੈ ਰਿਕਵਰੀ ਨੂੰ ਜਿਹੜਾ ਹੈ ਕੀਤਾ ਹੈ। ਨਾਕੇ ਤੇ ਪਾਇਸ, ਤੁਹਾਨੂੰ ਪਤਾ ਹੈ, ਪਾਇਸ ਦੀ ਮਦਦ ਦੇ ਨਾਲ ਜੋ ਹੈ ਡਰਾਈਵਰ ਤੇ ਜਿਹੜਾ ਵਿਅਕਤੀ ਸੀ, ਉਹਨੂੰ ਜਿਹੜਾ ਹੈ ਪਾਇਸ 'ਚ ਉਹਨੂੰ ਚੈੱਕ ਕੀਤਾ ਗਿਆ। ਉਸ ਤੇ ਤੁਸੀਂ ਇਹ ਪ੍ਰੈਸ ਨੋਟ 'ਚ ਵੀ ਦੇਖੋਗੇ, ਤਿੰਨ ਮੁਕੱਦਮੇ ਆਲਰੇਡੀ ਦਰਜ ਨੇ। ਸੋ ਜਦੋਂ ਇਹ ਸ਼ੱਕ ਹੋਇਆ ਤੇ ਇਹਨੂੰ ਜਿਹੜਾ ਹੈ ਗੱਡੀ ਸਾਈਡ ਤੇ ਲਾ ਕੇ ਇਹਦੀ ਥੋਰੋਲੀ ਜਿਹੜੀ ਹੈ ਚੈਕਿੰਗ ਕੀਤੀ ਗਈ। ਪਹਿਲਾਂ ਤਾਂ ਕੁਝ ਮਿਲਿਆ ਨਹੀਂ, ਪਰ ਜਦੋਂ ਬਰੀਕੀ ਦੇ ਨਾਲ ਜਾਂਚ ਕੀਤੀ ਗਈ ਤਾਂ ਜਿਹੜਾ ਇਹ ਡੈਸ਼ਬੋਰਡ ਹੈ, ਉਹਦੇ ਵਿੱਚ ਜਿਹੜੀ ਕੈਵਿਟੀ ਬਣੀ ਹੋਈ ਸੀ, ਜਿਹਦੇ ਵਿੱਚੋਂ ਇਹ ਸਾਰੀ ਅਫੀਮ ਜਿਹੜੀ ਹੈ ਉੱਥੋਂ ਇਹ ਬਰਾਮਦ ਹੋਈ ਹੈ। ਸੋ ਇਸ ਤਰੀਕੇ ਨਾਲ ਬੜਾ ਵਧੀਆ ਇਹਨਾਂ ਨੇ ਪਾਇਸ ਐਪ ਜਿਹੜੀ ਪੰਜਾਬ ਪੁਲਿਸ ਵੱਲੋਂ ਡਿਵੈਲਪ ਕੀਤੀ ਗਈ ਹੈ, ਜਿਹਦੇ ਵਿੱਚ ਕਿ ਦੋਸ਼ੀ ਉਹਨਾਂ ਦਾ ਜਿਹੜਾ ਉਹਨਾਂ ਦਾ ਹਿਸਟਰੀ ਹੁੰਦੀ ਹੈ, ਉਹਨਾਂ ਤੇ ਕਿੰਨੇ ਪਰਚੇ ਦਰਜ ਨੇ, ਉਸ ਐਪ ਦੀ ਮਦਦ ਦੇ ਨਾਲ ਜਿਹੜਾ ਹੈ ਇਹ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਸੋ ਇਸ ਤਰੀਕੇ ਨਾਲ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਦੋ ਵੱਖ-ਵੱਖ ਕੇਸਾਂ ਦੇ ਵਿੱਚ ਹੈਰੋਇਨ ਤੇ ਅਫੀਮ ਦੀ ਰਿਕਵਰੀ ਸਮੇਤ ਦੋ ਵਿਅਕਤੀ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਗਏ ਨੇ।
ਅਜਨਾਲਾ ਏਰੀਏ 'ਚੋਂ ਸਰ ਜਿਹੜਾ ਹਰਮਨ ਫੜਿਆ ਗਿਆ, ਜਿਹਦੇ ਕੋਲ 2 ਕਿਲੋ ਹੈਰੋਇਨ, ਬਾਰਡਰ ਦੇ ਨਾਲ ਬਿਲਕੁਲ ਲੱਗਦਾ ਹੈ, ਲੱਗਦਾ ਕਿ ਇਹ ਕੋਈ ਉਧਰੋਂ ਆਈ ਹੋ ਸਕਦੀ ਹੈ ਪਾਕਿਸਤਾਨ ਤੋਂ, ਕਿਉਂਕਿ ਡਰੋਨ ਦੀ ਮੂਵਮੈਂਟ ਅਕਸਰ ਹੀ।
ਜੀ ਬਿਲਕੁਲ ਜੀ, ਜਿਹੜੀ ਸਾਡੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜੀ ਵੀ ਡਰੋਨ ਦੇ ਰਾਹੀਂ ਕਨਸਾਈਨਮੈਂਟਸ ਆਉਂਦੀਆਂ ਨੇ, ਇਹ ਉਹਨਾਂ ਨੂੰ ਰਿਟਰੀਵ ਕਰਨ ਜਿਹੜੀ ਹੈ ਜਾਂਦੇ ਸੀ, ਕਿਉਂਕਿ ਤੁਸੀਂ ਦੇਖੋਗੇ ਇਹਨਾਂ ਦਾ ਰਿਹਾਇਸ਼ੀ ਜਿਹੜਾ ਥਾਣਾ ਹੈ ਉਹ ਬਾਬਾ ਬਕਾਲਾ 'ਚ ਹੈ। ਸੋ ਬਾਬਾ ਬਕਾਲਾ ਤੇ ਅਜਨਾਲਾ ਵਿੱਚ ਕਾਫੀ ਦੂਰੀ ਹੈ ਤੇ ਅਜਨਾਲਾ ਉੱਥੇ ਜਿਸ ਤਰੀਕੇ ਦੇ ਨਾਲ ਇਹ ਉੱਥੇ ਮੂਵਮੈਂਟ ਸੀ ਤੇ ਐਸਐਚਓ ਸਾਹਿਬ, ਇਹਨਾਂ ਦੀ ਟੀਮ ਨੇ ਬੜੀ ਮੁਸਤੈਦੀ ਦੇ ਨਾਲ ਜਿਹੜਾ ਹੈ ਉਹਨਾਂ ਨੂੰ ਰੋਕਿਆ ਹੈ, ਸ਼ੱਕ ਦੀ ਬਿਨਾ ਤੇ ਉਹਨਾਂ ਦੀ ਚੈਕਿੰਗ ਹੋਈ ਹੈ ਤੇ ਉਹਨਾਂ ਤੋਂ ਇਹ ਡਰੱਗ ਦੀ ਰਿਕਵਰੀ ਹੋਈ ਹੈ। ਸੋ ਇਹ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਵੀ ਆਇਆ ਕਿ ਇਹ ਡਰੋਨ ਦੀ ਮਦਦ ਦੇ ਨਾਲ ਜਿਹੜੀ ਹੈ ਇਹ।